ਸਿਕੰਦਰਪੁਰੇ ਦੀ ਟੀਮ ਕੱਟਤੀ ਅਸੀਂ, ਬੋੜਾਵਾਲ ਦੀ ਟੀਮ ਆ ਕੇ ਮੁੜ ਗਈ।
ਹੈਲੋ।
ਜੇ ਸਿਕੰਦਰਪੁਰੇ ਵਾਲੇ ਉਹਨਾਂ ਨੂੰ ਮਨਾ ਕੇ ਲਿਆ ਸਕਦਾ ਤਾਂ ਲਿਆਓ, ਨਹੀਂ ਬੋੜਾ ਵਾਲੀ ਅਗਲੇ ਰਾਊਂਡ 'ਚ ਜਾਊਗੀ। ਸਿਕੰਦਰਪੁਰੇ ਦੀ ਟੀਮ ਬਾਹਰ ਵਗ ਜਾਓ। ਅਸੀਂ ਤੁਹਾਡੇ ਪੈਰੀ ਹੱਥ ਲਾਈ ਜਾਂਦੇ ਹੋ, 20 ਲੱਖ ਰੁਪਇਆ ਲਾਇਆ ਲੋਕਾਂ ਨੇ, ਤੁਸੀਂ ਮੌਜ ਕਰੀ ਜਾਓ।
ਸਹੀ ਗੱਲ ਹੈ ਜੀ।
ਟੀਮ ਬਾਹਰ ਜਾਓ, ਕੋਈ ਐਕਸਕਿਊਜ਼ ਨਹੀਂ।
ਬਾਈ।
ਬੋੜਾ ਵਾਲੇ ਮੰਨਦੇ ਤਾਂ ਆਇਓ ਤੁਸੀਂ। ਹੁਣ ਬਰਿਆਂ ਦੀ ਟੀਮ ਉਹ ਸਾਹਮਣੇ ਆ ਗਈ ਤਾਂ ਦੇਖੋ, ਨਹੀਂ ਲਾਸਟ ਮਿੰਟਾਂ ਕੱਟੋ ਬਰਿਆਂ ਦੀ ਟੀਮ ਨੂੰ।
ਯਾਰਾ ਕਿੰਨੇ ਆ ਕਿੰਨੇ ਦਰਸ਼ਕ ਯਾਰ, ਕਿੰਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦੇਖੋ ਯਾਰ।
ਕੋਈ ਲਿਹਾਜ਼ ਨਹੀਂ ਕਿਸੇ ਦਾ। ਹਾਂ, ਬੋੜਾਵਾਲ ਜੇਤੂ ਹੈ ਜੇ ਇਹਨੇ। ਚਲੋ, ਤੁਹਾਨੂੰ ਇੱਕ ਮਿੰਟ ਦਿੱਤਾ, ਇੱਕ ਮਿੰਟ ਤੁਹਾਨੂੰ ਜੇਤੂ ਕਰਾਰ ਦੇ ਕੇ ਬਾਹਰ ਭੇਜੂਗਾ।
ਡੇਰਾ ਬਛੋੜ ਤੇ ਬੋਹਾ ਆਓ ਜੀ।
ਅਗਲੇ ਮੈਚ 'ਚ ਤੁਸੀਂ ਨਾ ਲੇਟ ਹੋ ਜਾਓ, ਫਿਰ ਇਹ ਦਰਸ਼ਕ ਨੇ ਗਲੇ ਨੂੰ ਮਾਰਨਾ।
ਡੇਰਾ ਬਛੋੜ ਤੇ ਬੋਹਾ।
ਇੱਕ ਵਾਰੀ ਇੱਕ ਟੀਮ ਅਨਾਉਂਸ ਕਰੋ, ਜੋ ਬਾਰ-ਬਾਰ ਕਰੀ ਜਾਓਗੇ ਨਾ ਉਹ ਘਚੋਲਾ ਪੈ ਰਿਹਾ ਕੰਮ ਦਾ।
ਬਾਰ-ਬਾਰ ਨਹੀਂ ਹੁੰਦਾ ਜੀ, ਇਹ ਬਾਮ ਲਾਉਂਦੀ ਲੇਟ ਹੋ ਜਾਂਦੇ ਨੇ, ਸਾਨੂੰ ਇਹਨਾਂ ਦਾ ਪਤਾ ਰੋਜ਼ ਹੀ ਇਹ ਇਸੇ ਤਰ੍ਹਾਂ ਹੀ ਕਰਨਗੇ, ਤੁਸੀਂ ਜੋ ਮਰਜ਼ੀ।
ਯਾਰ ਮੈਂ ਇੱਥੋਂ ਹੀ ਅਨਾਉਂਸ ਕਰਦਾ। ਮੇਰੀ ਗੱਲ ਸੁਣ ਲਓ, ਮੈਂ
ਕੱਟਦੀ ਟੀਮ ਹੀ ਕੱਟਦੀ ਜਦੋਂ ਆਪਾਂ ਅਗਲੀ ਟੀਮ ਬੁਲਾ ਲਈ ਹੁਣ।
ਹਾਂ ਜੀ, ਮੇਰੀ ਗੱਲ ਇੱਕ ਵਾਰੀ ਫੇਰ ਸੁਣ ਲਓ। ਕਿਸੇ ਵੀ ਖਿਡਾਰੀ ਦੇ ਚਕਨਾਈ ਲੱਗੀ ਹੋਈ ਹੈ ਨਾ, ਉਹਦਾ ਮੇਕਅਪ ਇੱਧਰਲੀ ਲਾਈਨ ਤੋਂ ਲੈ ਕੇ, ਨੋਟ ਕਰ ਲਓ ਅੰਪਾਇਰ, ਇੱਧਰਲੀ ਲਾਈਨ ਤੋਂ ਉੱਧਰਲੀ ਲਾਈਨ ਤੱਕ ਲਟਾਓ ਉਹਨੂੰ ਜਿਹਦੇ ਮੇਕਅਪ ਕਰਿਆ ਹੋਇਆ। ਯਾਰ 25 ਲੱਖ ਰੁਪਇਆ ਲਾਇਆ ਲੋਕਾਂ ਨੇ।
ਡੇਰਾ ਬੱਛੋਆਣਾ।